ਚਾਹੀਦਾ ਵਾ। ਮਹੀਨੇ ਕੁ ਬਾਅਦ ਉਹ ਜੇਲ੍ਹ ਚੋਂ ਆ ਜਾਂਦੇ ਆ, ਫਿਰ ਉਹ ਗੋਲੀਆਂ ਚਲਾ ਕੇ ਫਿਰ ਜੇਲ੍ਹ 'ਚ ਚਲ ਜਾਂਦੇ। ਇਹਦਾ ਕੋਈ ਵੀ ਅਸਰ ਨਹੀਂ ਹੈਗਾ। ਬਸ ਉਹਨਾਂ ਨੂੰ ਇਨਸਾਨ ਨੂੰ ਇਨਸਾਫ ਚਾਹੀਦਾ ਵਾ, ਉਹਨਾਂ ਨੂੰ ਇਨਕਾਊਂਟਰ ਕਰਨਾ ਚਾਹੀਦਾ ਵਾ। ਜਿੱਦਾਂ ਮੇਰੇ ਪਾਪਾ ਨੂੰ ਉਹਨਾਂ ਨੇ ਮਾਰਿਆ ਸੜਕ ਤੇ, ਉਹਨਾਂ ਨੂੰ ਵੀ ਉੱਥੇ ਹੀ ਮਾਰਨਾ ਚਾਹੀਦਾ ਵਾ। ਫਿਰ ਸਾਨੂੰ ਇਨਸਾਫ ਚਾਹੀਦਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਐਵੇਂ ਕੀਤੀ ਇਹਨਾਂ ਨੇ, ਘਰਾਂ ਦੇ ਵਿੱਚ ਆਣ ਕੇ ਚਲਾਈਆਂ, ਕੋਈ ਸੁਣਵਾਈ ਨਹੀਂ ਹੋਣ ਦੀ।
ਤੇ ਤੁਹਾਡੇ ਕੀ ਲੱਗਦੇ ਸੀ?
ਮੇਰੇ ਜੀਜਾ ਜੀ ਜੀ।
ਤੇ ਤੁਸੀਂ ਉੱਥੇ ਉੱਥੇ ਮੌਕੇ ਤੇ ਹੀ ਗੱਲ?
ਹਾਂਜੀ, ਮੌਕੇ ਤੇ ਜੀ।
ਕੀ ਹੋਇਆ ਸੀ?
ਜਾਣੇ ਲੋਕ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਜੀ, ਕਾਹਤੇ ਆਏ ਸੀ?
ਰੋਕੀ ਭਾਜੀ, ਆਪਾਂ ਇੱਕ ਜਗ੍ਹਾ ਟੇਬਲ ਲਾ ਕੇ।
ਹਾਂਜੀ। ਇਹ ਭਾਜੀ ਪਿੱਛੋਂ ਗੋਲੀਆਂ ਮਾਰ ਗਏ ਆ, ਮਤਲਬ ਜਿਵੇਂ ਜਾਣ ਡੇ ਆ, ਅਜੇ ਹੋਟਲ ਦੇ ਵਿੱਚ ਪੈਰ ਪਾਇਆ, ਪਿੱਛੋਂ ਫਾਇਰ ਚਾਲੂ ਕਰਤੇ ਇਹਨਾਂ ਨੇ, ਭੀੜ ਦੇ ਵਿੱਚ ਹਫੜਾ ਦਫੜੀ ਹੋ ਗਈ।
ਕਿੰਨੇ ਲੋਕ ਸੀ?
ਹਾਂਜੀ।
ਇਹ ਜੀ ਤਿੰਨ ਜਾਂ ਚਾਰ ਜਣੇ ਸੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਜੀ ਜੀ।
ਮੰਗ ਜੀ ਇਨਸਾਫ ਚਾਹੀਦਾ ਹੈ।
ਇੱਕ ਮਿੰਟ।
ਜਿਵੇਂ ਇਹ ਗੋਲੀ ਚਲਾਉਂਦੇ, ਇਹਨਾਂ ਦਾ ਵੀ ਐਨਕਾਊਂਟਰ ਹੋਣਾ ਚਾਹੀਦਾ ਹੈ ਜੀ, ਇਹ ਹੱਲ ਹੁੰਦਾ ਹੈ।
ਇੱਕ ਵਾਰ ਦੁਬਾਰਾ ਦੱਸ ਦਿਓ ਜੀ, ਤੁਹਾਡਾ ਨਾਮ ਦੱਸ ਕੇ, ਅਹ, ਕਿੰਨੇ ਵਜੇ ਦਾ ਟਾਈਮ ਸੀ, ਕਿੱਥੇ ਜਾ ਰਹੇ ਸੀ, ਕੀ ਕਾਹਦੇ ਤੇ ਸੀ?
ਤੇ ਪੌਣੇ ਤਿੰਨ ਦਾ ਟਾਈਮ ਹੀ ਜੀ। ਹਾਂਜੀ, ਇਨਸਾਫ ਚਾਹੀਦਾ ਭਾਜੀ।
ਨਹੀਂ, ਕਿੱਥੇ ਜਾ ਕਿੱਥੇ ਰਹੇ ਤੁਸੀਂ ਉਦੋਂ? ਅਹ, ਛੇਹਰਟਾ ਸਾਹਿਬ ਦੇ ਕੋਲੇ ਸੀ ਗੁਰਦੁਆਰੇ ਦੇ?
ਹਾਂਜੀ।
ਕੀ ਪ੍ਰੋਗਰਾਮ ਕੀ ਸੀ ਤੁਹਾਡਾ?
ਵੇਖਾ ਹੈ ਜੀ, ਰੋਕਾ ਕਰਨ ਡੇ।
ਅੱਛਾ।
ਹਾਂਜੀ।
ਅੱਛਾ, ਫੰਕਸ਼ਨ 'ਚ ਜਾ ਰਹੇ ਸੀ?
ਹਾਂਜੀ।
ਤੇ ਅਹ, ਗਏ ਇੱਥੋਂ ਕਾਰ ਤੇ?
ਤੁਹਾਨੂੰ ਕਿਸ ਤਰ੍ਹਾਂ ਪਤਾ
ਪਤਾ ਜੀ, ਉਹਨਾਂ ਫਾਇਰ ਜਦੋਂ ਮਾਰੇ ਆ, ਜੀਜਾ ਜੀ ਡਿੱਗੇ ਆ, ਉਦੋਂ ਸਾਨੂੰ ਪਤਾ ਲੱਗਾ ਵੀ ਪਿੱਛੋਂ ਫਾਇਰ ਮਾਰਤੇ ਇਹਨਾਂ। ਉਦੋਂ ਫਾਇਰ ਕਰਕੇ ਫਿਰ ਹਵਾ 'ਚ ਫਾਇਰ ਕਰਕੇ ਗਏ ਆ ਉਹ, ਭੱਜੇ ਜਦੋਂ ਵੀ ਭੀੜ ਇੱਧਰ ਉੱਧਰ ਹੋ ਜੇ।
ਤੇ ਤੁਹਾਡੀ ਮਦਦ ਕਿੰਨੇ ਕੀਤੀ ਉਸ ਤੋਂ?
ਮਦਦ ਜੀ ਅਸੀਂ ਆਪਦੀ ਫੈਮਿਲੀ ਸੀ, ਮੇਰੇ ਭਰਾ ਸੀ ਤੇ ਜੀਜਾ ਜੀ ਸੀ ਵੱਡੇ, ਅਸੀਂ ਗੱਡੀ 'ਚ ਲੈ ਕੇ ਗਏ ਆ ਹਸਪੀਟਲ, ਉੱਥੋਂ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਦੂਸਰੇ ਵਾਲੇ ਲੈ ਕੇ ਜਾਓ।
ਜਦ ਪਹਿਲਾਂ ਵੀ ਹਮਲੇ ਕੀਤੇ ਗਏ ਸੀ ਤਾਂ ਪ੍ਰਸ਼ਾਸਨ ਵੱਲੋਂ ਤੁਹਾਡੇ ਵੱਲੋਂ ਸੁਰੱਖਿਆ ਦੀ ਮੰਗ ਨਹੀਂ ਕੀਤੀ ਗਈ?
ਕੀਤੀ ਗਈ ਜੀ।
ਕਿੰਨੀ ਉਮਰ ਕਿੰਨੀ ਸੀ ਰਜਿੰਦਰ ਸਿੰਘ ਦੀ? ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਜੀ ਦੋ ਬੱਚੇ ਆ ਬੇਟੇ, ਇੱਕ ਬੇਟੀ ਆ। ਹਾਂਜੀ, ਪਰਿਵਾਰ ਨਾਲ ਹੀ ਹੈ ਜੀ।
ਉਮਰ ਕਿੰਨੀ
ਉਮਰ ਭਾਜੀ ਮੈਨੂੰ ਅੰਦਾਜ਼ਾ ਨਹੀਂ ਹੈਗਾ।
ਪੁਲਿਸ ਪੁਲਿਸ ਦਾ ਕਹਿਣਾ ਵਾ ਵੀ ਕੋਈ ਪ- ਪਰਿਵਾਰ ਵੱਲੋਂ ਮਾਲੀ ਸਹਾਇਤਾ ਨਹੀਂ, ਸਹਾਇਤਾ ਨਹੀਂ ਮੰਗੀ ਗਈ।
ਨਹੀਂ ਜੀ, ਮੰਗੀ ਗਈ ਹੈ ਜੀ। ਉਹ ਭਾਜੀ ਹੁਣੀ ਹੈਗੇ, ਵੀਡੀਓ ਹੈਗੀ, ਦਿਖਾਉਂਦੇ ਤੁਹਾਨੂੰ, ਲੈ ਕੇ ਜਾਓ, ਦਿਖਾਓ ਉਹਨਾਂ ਨੂੰ। ਨੀਂਦ ਨਹੀਂ ਆਉਣੀ ਵੀ ਧਮਕੀ ਦਿੰਦੇ, ਪਤਾ ਨਹੀਂ ਕੀ ਕਿੱਦਣ ਕੀ ਕਰ ਦੇਣਾ ਵਾ। ਤੇ ਪੁਲਿਸ ਅੱਗੇ ਜਾਂਦੇ, ਪੁਲਿਸ ਸੁਣਵਾਈ ਕਰਦੀ ਹੀ ਨਹੀਂ ਆ। ਜਦੋਂ ਕਾਰਵਾਈ ਕਰਕੇ ਚੱਲ ਜਾਂਦੇ, ਫੇਰ ਆ ਜਾਂਦੇ ਆ। ਕੱਲ ਦਾ ਜੀ ਤੁਸੀਂ ਕੱਲ ਦੀ ਹਾਲਤ ਨਹੀਂ ਮੇਰੀ ਦੇਖੀ ਹੋਣੀ ਆਹ ਤੇ ਮੈਂ ਬੇਟੀ ਦਾ ਕਰਕੇ ਚੇਂਜ ਕੀਤੀ ਆ, ਉਹਦਾ ਧੜਾਕਾ ਹੀ ਨਿਕਲ ਗਿਆ, ਉਹਨੂੰ ਹੋਸ਼ ਨਹੀਂ ਵੀ ਕੀ ਕਹਿਣਾ ਕੀ ਨਹੀਂ। ਆਹ ਬਨੈਣ ਮੈਂ ਕੱਲ ਦੀ ਪਾਈ ਆ ਥੱਲੇ।
ਕੱਪੜੇ ਲੈ ਆਉਣੇ।
ਆਹ ਵੇਖੋ।
ਇਹ ਬਨੈਣ ਆ, ਟੀ-ਸ਼ਰਟ ਤਾਂ ਸਾਰੀ ਲਾਲ ਹੋਈ।
ਲਾ ਲਾ ਲਾ। ਆ ਪੂਰਾ ਮੈਂ ਭਿੱਜਾ ਪਿਆ ਹੈ।
ਚਿੱਟੀ ਪਾਈ ਲਾਲ ਹੋਈ ਪੂਰੀ।
ਇਹਨਾਂ ਹੱਥਾਂ ਦੇ ਵਿੱਚ ਜਾਨ ਨਿਕਲ ਗਈ ਹੈ ਤੇ ਫੇਰ ਵੀ ਅਸੀਂ ਭਟਕਦੇ ਰਹੇ ਦਰ ਦਰ ਵੀ ਸਾਨੂੰ ਇਨਸਾਫ ਚਾਹੀਦਾ। ਜੇ ਹੁਣ ਵੀ ਨਾ ਮਿਲਿਆ ਤੇ ਕੀ ਫਾਇਦਾ ਜੀ?
ਨਹੀਂ, ਕਿੱਥੇ ਗੋਲੀ ਚਲਾਈ ਚਲਾਈ ਹੈ, ਕਿੰਨੇ ਬੰਦੇ ਸੀ ਅਸਲੇ ਨਾਲ ਤੇ ਕਿੰਨੇ ਗੋਲੀ ਬਿਲਕੁਲ ਨਾਲ ਰੱਖ ਕੇ ਚਲਾਈ ਹੈ? ਅੱਠ ਕਿੰਨੇ ਬੰਦੇ, ਅੱਠ ਦਸ ਬੰਦੇ ਨੇ, ਕਹਿੰਦਾ ਸੱਤ ਅੱਠ ਬੰਦੇ ਤੇ ਮੈਂ ਵੇਖੇ ਆ।
ਹਾਂਜੀ।
ਸੌ ਬੰਦਿਆਂ ਦੇ ਵਿੱਚ ਦੋ ਸੌ ਬੰਦੇ ਇੰਨੇ ਕਰਾਊਡਡ ਪਲੇਸ 'ਚ, ਇੰਨੀ ਆਵਾਜਾਈ ਵਾਲੀ ਥਾਂ ਤੇ ਕਿਵੇਂ ਗੋਲੀ ਮਾਰ ਜੇ ਕੋਈ ਬਗੈਰ? ਤੁਸੀਂ ਦਲੇਰੀ ਵੇਖੋ, ਪੁਲਿਸ ਦਾ ਫੇਲੀਅਰ ਵੇਖੋ, ਲਾਅ ਐਂਡ ਆਰਡਰ the collapse ਵੇਖੋ ਕਿ ਕਿਸੇ ਨੂੰ ਕਿਸੇ ਦੀ ਨਹੀਂ ਚੜੀ ਲੱਥੀ।
ਜੇ ਪੰਜਾਬ 'ਚ ਕਦੇ ਲਾਅ ਐਂਡ ਆਰਡਰ ਦੇ ਇਹੋ ਜਿਹੇ ਹਾਲਾਤ ਸੋਚੇ ਨਹੀਂ ਕਿਸੇ ਨੇ।
ਔਰ ਤੁਸੀਂ ਵੇਖੋ, ਪੁਲਿਸ ਨੇ ਆਪ ਸਾਰੇ ਸਬੂਤ ਮਿਟਾਉਣ ਲਈ ਸਾਰੇ ਸੀਸੀਟੀਵੀ ਕੈਮਰੇ ਦੀ ਉਹ ਰਿਕਾਰਡਿੰਗ ਜ਼ਬਤ ਕਰ ਲਈ ਹੈ ਕਿ ਕਿਸੇ ਦੇ ਸਾਹਮਣੇ ਕੁਝ ਆਵੇ ਨਾ, ਕਿ ਸਾਡੀ ਨਲਾਇਕੀ ਬਾਹਲੀ ਨਾ ਦਿਖੇ। ਮੈਂ ਪੁੱਛਣਾ ਚਾਹੁੰਦਾ ਕਿ ਜਿੱਥੇ ਗੁਰੂ ਘਰ ਇੰਨੀ ਸੰਗਤ ਜਾਂਦੀ ਹੈ, ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ, ਪੁਲਿਸ ਕਿੱਥੇ ਸੀ? ਕਿੱਥੇ ਸੀ ਪੁਲਿਸ ਭਾਈ?
ਉਹ ਤਾਂ ਸ਼ਹਿਰ 'ਚ ਤਾਂ ਪੁਲਿਸ ਹੀ ਬੜੀ ਹੁੰਦੀ ਆ ਤੇ ਉੱਥੇ
ਮਤਲਬ ਪੁਲਿਸ ਹੀ ਨਹੀਂ ਸੀ। ਜੇ ਪੁਲਿਸ ਹੁੰਦੀ ਤੇ ਬੰਦਿਆਂ ਨੇ ਕਿਸੇ ਨੇ ਇੰਨੀ ਹਿੰਮਤ ਨਹੀਂ ਕਰਨੀ ਸੀ।
ਕੋਈ ਮੌਕੇ ਤੇ
ਇੱਕ ਫੇਲੀਅਰ ਕਿੱਥੇ? ਮੌ- ਮੌਕੇ ਮੌਕੇ ਤੇ ਫੇਲੀਅਰ। ਇਹ ਤਾਂ ਕੇਕ ਕੱਟਦੇ ਫਿਰਦੇ ਹੀ ਅੱਧੇ ਪੁਲਿਸ ਵਾਲੇ ਤਾਂ ਆਪਦਾ ਅਫਸਰ। ਇਹਨਾਂ ਨੇ ਕੀ ਕਰਨਾ ਜੀ ਕਿਸੇ ਨੂੰ? ਕੌਣ ਜ਼ਿੰਮੇਵਾਰ ਹੈ? ਡੀਜੀਪੀ ਤੇ ਚੀਫ ਮਿਨਿਸਟਰ ਸਾਹਿਬ ਦੱਸਣ, ਕੌਣ ਜ਼ਿੰਮੇਵਾਰ ਹੈ? ਕੌਣ ਬਚਾਉਂਦਾ ਸੀ ਉਹਨੂੰ?
ਸਾਰੀ ਸਾਰੀ ਸਿਆਸਤਦਾਨ ਹੈ ਜੀ ਇਹ। ਉਨੱਤੀ ਜਨਵਰੀ ਨੂੰ ਪਹਿਲਾਂ ਝਗੜਾ ਹੋਇਆ ਜੀ, ਦਸਾਂ ਦਿਨਾਂ ਬਾਅਦ ਫਿਰ ਉੱਨੀ ਫਰਵਰੀ ਨੂੰ ਮੇਰੇ ਘਰ ਗੋਲੀ ਚੱਲੀ ਹੈ। ਅਸੀਂ ਫੇਰ ਹੁੰਦੇ ਨੇ ਵੀਡੀਓ ਤੱਕ ਦਿੱਤੀ ਹੈ ਜੀ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਬੂਹੇ 'ਚ ਗੋਲੀਆਂ ਮਾਰ ਕੇ ਗਏ, ਕਹਿ ਕੇ ਬਾਹਮਣ ਮਾਰਨਾ ਬਾਹਮਣ, ਕੋਈ ਇਨਸਾਫ ਨਹੀਂ ਮਿਲਿਆ ਜੀ ਸਾਨੂੰ।
ਤੂੰ ਦੱਸ ਮੇਰਾ ਵੀਰ, ਕੱਲ ਦੀ ਗੱਲ ਦੱਸ, ਤੂੰ ਖੁੱਲ ਕੇ ਦੱਸ ਕੋਈ।
ਇਹ ਸਾਨੂੰ ਚਾਹੀਦਾ ਵਾ ਕਿ ਉਹਨਾਂ ਨੂੰ ਇਨਕਾਊਂਟਰ ਕਰਨਾ ਚਾਹੀਦਾ ਵਾ। ਉਹ ਜੇਲ੍ਹ 'ਚੋਂ ਆ ਕੇ ਫੇਰ ਆ ਕੇ ਕੋਈ ਨਾ ਕੋਈ ਇਨਸਾਨ ਮਾਰਦੇ ਆ, ਕੋਈ ਨਾ ਕੋਈ ਕਿਸੇ ਦਾ ਪਿਓ ਮਾਰਦੇ, ਕਿਸੇ ਦਾ ਧੀ ਮਾਰਦੇ, ਕਿਸੇ ਦਾ ਕੁਝ ਕਰਦੇ ਆ। ਇਹਨਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਵਾ।
ਚਾਚਾ ਜੀ, ਮੈਂ ਕੀ ਕਵਾਂ ਹੁਣ, ਮੈਂ ਤਾਂ ਕਹਿਣ ਜੋਗੀ ਕੁਝ ਰਹੀ ਨਹੀਂ ਆ।
ਕੱਲ ਤੁਸੀਂ ਨਾਲ ਸੀ, ਕਿੰਨੇ ਜਾਣੇ ਆਏ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ?
ਕਿੰਨੇ ਜਾਣੇ ਦੱਸ?
ਇਨਸਾਫ ਚਾਹੀਦਾ ਨੂੰ।
ਕਿੰਨੇ ਜਾਣੇ ਕੱਲ ਜਦੋਂ ਗੋਲੀ ਮਾਰਨ ਆਏ ਆ, ਦੱਸ ਦੇ।
ਤਿੰਨ ਜਣੇ ਮੋਟਰਸਾਈਕਲ ਤੇ ਸੀ, ਕੋਈ ਸਕੂਟਰੀ ਤੇ ਸੀ।
ਤਿੰਨ ਜਾਣੇ ਮੋਟਰਸਾਈਕਲ ਤੇ ਸੀ ਤੇ
ਕਿੰਨੀਆਂ ਗੋਲੀਆਂ ਵੱਜੀਆਂ?
ਤਿੰਨ ਗੋਲੀਆਂ ਮਾਰੀਆਂ ਉਹਨਾਂ ਨੇ।
ਕਿੱਥੇ ਵੱਜੀ?
ਇੱਕ ਵੱਖੀ 'ਚ ਮਾਰੀ ਆ, ਇੱਕ ਮੋਢੇ ਤੇ, ਇੱਕ ਸਿਰ 'ਚ ਮਾਰੀ।
ਕੀ ਮੰਗ ਕਰਦੇ ਜੀ ਹੁਣ ਤੁਸੀਂ?
ਕੀ ਮੰਗ ਕਰਦੇ?
ਇਨਸਾਫ ਚਾਹੀਦਾ ਉਹਨੂੰ।
ਨਾ ਬੱਚੇ, ਅਸੀਂ ਰੋਟੀ ਕਿੱਥੋਂ ਖਾਣੀ ਆ? ਬੱਚਿਆਂ ਨੂੰ ਰੋਟੀ ਤੇ ਲਾਓ, ਕੋਈ ਨੌਕਰੀ ਦਿਓ ਇਹਨਾਂ ਨੂੰ, ਕੋਈ ਇਹਨਾਂ ਦੀ ਪਿਲਸਣ ਲਾਓ, ਮੇਰੀ ਲਾਓ, ਮੈਂ ਵੀ ਕਾਹਦੇ ਜੋਗੀ।
ਜਦੋਂ ਹਮਲਾ ਹੋਇਆ ਇਸ ਤੋਂ ਪਹਿਲਾਂ ਦੋ ਤਿੰਨ ਵਾਰਾਂ, ਉਦੋਂ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਨਹੀਂ।
ਕੋਈ ਨਹੀਂ ਸਰ ਕਰਦਾ ਰਿਹਾ, ਕੋਈ ਨਹੀਂ ਕਰਦਾ ਰਿਹਾ।
ਬਾਹਵਾਂ ਤੋਂ ਕੱਟਾ ਹੀ ਝਾੜਦੇ ਆਉਂਦੇ, ਭੱਜ
ਕੋਈ ਨਹੀਂ, ਕਿਸੇ ਨੇ ਨਹੀਂ ਸੁਣੀ ਹੈਗੀ ਸਾਡੀ। ਬੜੀਆਂ ਦਵਾਈਆਂ
ਮੇਰਾ ਤੇ ਮੁੰਡਾ ਤਰਲੇ ਹੀ ਲੈਂਦਾ ਰਹਿ ਗਿਆ। ਮੇਰਾ ਤੇ ਤਰਲੇ ਲੈ ਕੇ
ਕੱਲ ਵੀ ਆਪਾਂ ਰੋਂਦੇ ਖਲੋਂਦੇ ਗਏ ਥਾਣੇ ਦੇ ਵਿੱਚ। ਕੱਲ ਕਹਿੰਦੇ ਸਾਡਾ ਕੋਈ ਇੱਥੇ ਆਇਆ ਹੀ ਨਹੀਂ, ਅਸੀਂ ਤੁਹਾਡਾ ਮੁੰਡਾ ਮਾਰ ਦਿੱਤਾ। ਕਹਿੰਦੇ ਇੱਥੇ ਕੋਈ ਆਇਆ ਹੀ ਨਹੀਂ ਆ।
ਕੋਈ ਆਇਆ ਹੀ ਨਹੀਂ।
ਸਾਨੂੰ ਇਹ ਫੋਨ ਇੰਨਾ ਆਇਆ ਬਾਹਰੋਂ ਮੁੰਡਿਆਂ ਦਾ ਕਿ ਬਾਹਮਣ ਮਾਰ ਦਿੱਤਾ। ਸਾਡੀ ਸੁਣਾਈ ਨਹੀਂ ਉਹਨਾਂ ਨੇ ਕੀਤੀ।
ਸਾਡੀ ਤੇ ਸੁਣਾਈ ਨਹੀਂ ਕੀਤੀ।
ਚਾਰ ਮਹੀਨੇ ਹੋ ਚਾਰ ਮਹੀਨੇ ਤੋਂ ਕੋਈ ਸੁਣਵਾਈ ਨਹੀਂ ਹੋ ਰਹੀ।
ਕਰਦੇ ਹੀ ਨਹੀਂ ਆ। ਇੰਨਾ ਉਹ ਤਰਲੇ ਲੈਂਦਾ ਰਿਹਾ ਵਾ, ਮੇਰੇ ਬੰਦੇ ਪੈਂਦੇ, ਮੈਨੂੰ ਬੰਦੇ ਪੈਂਦੇ, ਉਹਦੀ ਇੱਕ ਨਹੀਂ ਸੁਣੀ
ਗੋਲੀ ਚੱਲਦੀ ਹੋਣੀ ਤਾਂ ਵੀ ਫੋਨ ਕਰਨਾ ਪੁਲਿਸ ਨੂੰ, ਸਾਨੂੰ ਮਾਰ ਜਾਣ ਲੱਗੇ ਆ, ਮੇਰਾ ਪਰਿਵਾਰ ਮਾਰ ਦੇਣ ਲੱਗੇ ਆ, ਉਹ ਸਾਰਾ ਉਹ ਸਾਰਾ ਸਾਰਾ ਨੇ ਸਾਡੀ ਸੁਣੀ ਨਹੀਂ।
ਰਿਹਾ ਕਿਤੇ। ਪੁਲਿਸ ਉਦੋਂ ਆਉਂਦੀ ਰਹੀ ਜਦੋਂ ਕੰਮ ਹੀ ਕਰਦੇ ਰਹੇ,
ਕੰਮ ਹੀ ਕਰ ਜਾਂਦੇ, ਜਦੋਂ ਚਲੇ ਹੀ ਜਾਂਦੇ, ਭੱਜ ਜਾਂਦੇ, ਉਦੋਂ ਆਉਂਦੀ ਪੁਲਿਸ।
ਪੁਲਿਸ ਨੇ ਸੁਣੀ ਨਹੀਂ ਆਣ ਕੇ ਕਿਤੇ।
ਕਹਿੰਦੇ ਲੁਕਾਉਂਦੇ ਰਹੇ ਇਹਨੂੰ।
ਬਹੁਤ ਜ਼ਿਆਦਾ ਤੇ।
ਤੁਸੀਂ ਨਾ ਇਹ- ਇੱਧਰ ਇਹਨਾਂ ਦੀ ਸੁਣਨ ਤੋਂ ਬਾਅਦ ਇਹ ਇਹ ਮੌਕੇ ਤੇ ਸੀ ਸਭ।
ਇਹਨਾਂ ਦੀ।
ਲਾਓ ਇਹਦੀ ਨੌ- ਨੌਕਰੀ ਦਿਓ ਬੱਚਿਆਂ ਨੂੰ ਦਿਓ।
ਲੱਗਦਾ ਕੀ ਸਜ਼ਾ ਮਿਲਣੀ ਚਾਹੀਦੀ ਦੋਸ਼ੀਆਂ ਨੂੰ?
ਸਜ਼ਾ ਦਿਓ, ਜੋ ਸਜ਼ਾ ਉਹਨਾਂ ਨੂੰ
ਐਨਕਾਊਂਟਰ ਹੋਣਾ ਚਾਹੀਦਾ ਜੀ, ਜਿੱਦਾਂ ਉਹ ਸੜਕ ਤੇ ਪਿਆ ਜੀ, ਸੜਕ ਤੇ ਪਏ ਹੋਣ ਜੀ।
ਹਾਂ, ਉਹ ਵੀ ਅਸੀਂ ਵੀ ਵੇਖੀ ਉਹਨਾਂ ਨੂੰ ਮਰਿਆਂ ਨੂੰ।
ਕਹਿੰਦੇ ਫੜੇ ਗਏ ਤੇ ਉਹਨੇ ਫੋਟੋਆਂ ਕਿਉਂ ਨਹੀਂ ਦਿੱਤੀਆਂ? ਜਿਹਨੇ।